ਸਵੇਰੇ ਮੈਂ ਦੁਕਾਨ ਸਾਢੇ ਦਸ ਵਜੇ ਖੋਲ੍ਹੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੀਵਾਰ ਉਹਨੇ ਤੋੜੀ ਸੀਗੀ, ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ, ਜੋ ਮੇਰੀ ਅਸੈਸਰੀ, ਸਾਰਾ ਸਮਾਨ ਉਹ ਲੈ ਗਿਆ। ਉਹਦੇ ਵਿੱਚ ਮੇਰੀ ਐਲ ਸੀ ਡੀ ਤੋੜਤੀ, ਏ ਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋਟਾ ਸਾਰਾ ਖੁਰਦ-ਬੁਰਦ ਕਰ ਦਿੱਤਾ। ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀਸੀਟੀਵੀ ਕੈਮਰੇ ਜਿਹੜੀ ਤਾਰ ਖਿੱਚੀ ਹੈ ਔਰ ਇੱਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ, ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ, ਉਹਦੇ ਵਿੱਚ ਮਾੜੀ ਜਿਹੀ ਉਹਦੀ ਫੁਟੇਜ ਆਈ।
ਅਹ ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ, ਤੇ ਉਹ ਉਹਨਾਂ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣੇ ਮਹੱਲੇ ਦਾ ਲੜਕਾ ਵਿਜੇ ਆ, ਉਹਨੂੰ ਅਰੈਸਟ ਕੀਤਾ ਹੈ। ਤੇ ਚੋਰੀ ਇਹਨੇ ਰਾਤ ਨੂੰ ਕੀਤੀ ਸੀ ਤੇ ਇਹਨੂੰ ਨੈਕਸਟ ਡੇ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ।
ਸਰ, ਮੇਰਾ ਨਾਮ ਜੀ ਗੌਰਵ ਲੁਥਰਾ ਹੈ ਔਰ ਮੇਰੀ ਦੁਕਾਨ ਜਿਹੜੀ ਨਹਿਰ ਦੇ ਉੱਪਰ ਹੀ ਹੈ, ਗੌਰਵ ਮੋਬਾਈਲ ਰਿਪੇਅਰ ਦੇ ਨਾਮ ਤੇ। ਔਰ ਪਰਸੋਂ ਜਦੋਂ ਰਾ- ਸਵੇਰੇ ਮੈਂ ਦੁਕਾਨ ਸਾਢੇ ਦਸ ਵਜੇ ਖੋਲ੍ਹੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੀਵਾਰ ਉਹਨੇ ਤੋੜੀ ਸੀਗੀ, ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ, ਜੋ ਮੇਰੀ ਅਸੈਸਰੀ, ਸਾਰਾ ਸਮਾਨ ਉਹ ਲੈ ਗਿਆ। ਉਹਦੇ ਵਿੱਚ ਮੇਰੀ ਐਲ ਸੀ ਡੀ ਤੋੜਤੀ, ਏ ਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋਟਾ ਸਾਰਾ ਖੁਰਦ-ਬੁਰਦ ਕਰ ਦਿੱਤਾ। ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ, ਉਹ ਵੀ ਉਹ ਨਾਲ ਆਪਣੇ ਲੈ ਗਿਆ ਔਰ ਕੁੱਲ ਮਿਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ। ਮੈਂ ਸੀਸੀਟੀਵੀ ਕੈਮਰੇ ਲਗਾਏ ਆ, ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀਸੀਟੀਵੀ ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇੱਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ, ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ, ਉਹਦੇ ਵਿੱਚ ਮਾੜੀ ਜਿਹੀ ਉਹਦੀ ਫੁਟੇਜ ਆਈ ਹੈ। ਇਹਦੀ ਕੰਪਲੇਂਟ ਕੀਤੀ, ਉਹਨਾਂ ਨੂੰ ਦੱਸਿਆ ਸਾਰੀ ਗੱਲਬਾਤ। ਕੀ ਕਰਦੇ ਵੀ ਜਲਦੀ ਜਲਦੀ ਉਹ ਚੋਰ ਨੂੰ ਫੜਿਆ ਜਾਵੇ ਵੀ ਜੋ ਸਾਡਾ ਬਣਦਾ ਸਾਨੂੰ ਵਾਪਸ ਕੀਤਾ ਜਾਵੇ।
ਅਹ ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ, ਤੇ ਉਹ ਉਹਨਾਂ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣੇ ਮਹੱਲੇ ਦਾ ਲੜਕਾ ਵਿਜੇ ਆ, ਉਹਨੂੰ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਸਾਨੂੰ ਅਠਾਈ ਮੋਬਾਈਲ ਤੇ ਇੱਕ ਸਪੀਕਰ ਜਿਹੜਾ ਰਿਕਵਰ ਹੋਇਆ।
ਕਦੋਂ ਚੋਰੀ ਕੀਤੀ ਸੀ ਔਰ ਬਹੁਤ ਜਲਦੀ ਫੜ ਲਿਆ ਗਿਆ?
ਹਾਂਜੀ ਹਾਂਜੀ ਚੋਰੀ ਇਹਨੇ ਰਾਤ ਨੂੰ ਕੀਤੀ ਸੀ ਤੇ ਇਹਨੂੰ ਨੈਕਸਟ ਡੇ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ।
ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂ ਟੈਕਨੀਕਲ ਕੋਈ?
ਹਾਂਜੀ, ਸੀਸੀਟੀਵੀ ਫੁਟੇਜ ਦਾ ਅਹ, ਅਹ, ਤੇ ਹੋਰ ਵੀ ਜਿਹੜੇ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ, ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ ਹੈ।
ਕੀ ਪੁੱਛਗਿੱਛ ਹੋਈ ਹੈ ਤੇ ਕੀ ਅਹ, ਮੰਨਿਆ ਕਿ ਕਿਉਂ ਚੋਰੀ ਕਰਦਾ ਹੈ? ਪਹਿਲੇ ਵੀ ਕੀਤੀ ਕੋਈ ਚੋਰੀ ਇਹਨੇ?
ਨਹੀਂ, ਪਹਿਲਾਂ ਤਾਂ ਕੋਈ ਐਫ ਆਈ ਆਰ ਦਰਜ ਨਹੀਂ ਹੈਗੀ। ਇਹ ਦੱਸ ਰਿਹਾ ਕਿ ਘਰ ਦੀ ਕੋਈ ਇਹਨੂੰ ਸੀਗੀ, ਕੋਈ ਜ਼ਰੂਰਤ ਸੀਗੀ ਕੋਈ, ਤੇ ਉਹਦੇ ਉਹਦੇ ਕਰਕੇ ਇਹਨੇ ਚੋਰੀ ਕੀਤੀ ਹੈ।
ਕਿੱਦਾਂ ਦੀ ਜ਼ਰੂਰਤ ਦੱਸ ਰਿਹਾ?
ਇਹ ਤੇ ਔਰ ਆਪਣੇ ਉਹਨੇ ਇਹੀ ਦੱਸਿਆ, ਮੇਰੀ ਮਾਂ ਬਿਮਾਰ ਸੀਗੀ ਤੇ।
ਕਿੰਨੀ ਏਜ ਹੈ ਲੜਕੇ ਦੀ?
ਲੜਕੇ ਦੀ ਥੋੜੀ ਵੀਹ ਕੁ ਸਾਲ ਦੀ ਹੈ।
ਸਵੇਰੇ ਮੈਂ ਦੁਕਾਨ ਸਾਢੇ ਦਸ ਵਜੇ ਖੋਲ੍ਹੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੀਵਾਰ ਉਹਨੇ ਤੋੜੀ ਸੀਗੀ, ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ, ਜੋ ਮੇਰੀ ਅਸੈਸਰੀ, ਸਾਰਾ ਸਮਾਨ ਉਹ ਲੈ ਗਿਆ। ਉਹਦੇ ਵਿੱਚ ਮੇਰੀ ਐਲ ਸੀ ਡੀ ਤੋੜਤੀ, ਏ ਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋਟਾ ਸਾਰਾ ਖੁਰਦ-ਬੁਰਦ ਕਰ ਦਿੱਤਾ।
ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀਸੀਟੀਵੀ ਕੈਮਰੇ ਜਿਹੜੀ ਤਾਰ ਖਿੱਚੀ ਹੈ ਔਰ ਇੱਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ, ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ, ਉਹਦੇ ਵਿੱਚ ਮਾੜੀ ਜਿਹੀ ਉਹਦੀ ਫੁਟੇਜ ਆਈ।
ਅਹ ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ ਤੇ ਉਹ ਉਹਨਾਂ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣੇ ਮਹੱਲੇ ਦਾ ਲੜਕਾ ਵਿਜੇ ਆ, ਉਹਨੂੰ ਅਰੈਸਟ ਕੀਤਾ ਹੈ। ਤੇ ਚੋਰੀ ਇਹਨੇ ਰਾਤ ਨੂੰ ਕੀਤੀ ਸੀ ਤੇ ਇਹਨੂੰ ਨੈਕਸਟ ਡੇ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ।
ਅ, ਸਰ ਮੇਰਾ ਨਾਮ ਜੀ ਗੌਰਵ ਲੁਥਰਾ ਹੈ ਔਰ ਮੇਰੀ ਦੁਕਾਨ ਜਿਹੜੀ ਨਹਿਰ ਦੇ ਉੱਪਰ ਹੀ ਹੈ, ਗੌਰਵ ਮੋਬਾਈਲ ਰਿਪੇਅਰ ਦੇ ਨਾਮ ਤੇ। ਔਰ ਪਰਸੋਂ ਜਦੋਂ ਰਾ- ਸਵੇਰੇ ਮੈਂ ਦੁਕਾਨ ਸਾਢੇ ਦਸ ਵਜੇ ਖੋਲ੍ਹੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੀਵਾਰ ਉਹਨੇ ਤੋੜੀ ਸੀਗੀ, ਉਹ ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ, ਜੋ ਮੇਰੀ ਅਸੈਸਰੀ, ਸਾਰਾ ਸਮਾਨ ਉਹ ਲੈ ਗਿਆ। ਉਹਦੇ ਵਿੱਚ ਮੇਰੀ ਐਲ ਸੀ ਡੀ ਤੋੜਤੀ, ਏ ਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋਟਾ ਸਾਰਾ ਖੁਰਦ-ਬੁਰਦ ਕਰ ਦਿੱਤਾ। ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ, ਉਹ ਵੀ ਉਹ ਨਾਲ ਆਪਣੇ ਲੈ ਗਿਆ ਔਰ ਕੁੱਲ ਮਿਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ। ਮੈਂ ਸੀਸੀਟੀਵੀ ਕੈਮਰੇ ਲਗਾਏ ਆ, ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀਸੀਟੀਵੀ ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇੱਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ, ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ, ਉਹਦੇ ਵਿੱਚ ਮਾੜੀ ਜਿਹੀ ਉਹਦੀ ਫੁਟੇਜ ਆਈ ਹੈ। ਇਹਦੀ ਕੰਪਲੇਂਟ ਕੀਤੀ, ਉਹਨਾਂ ਨੂੰ ਦੱਸਿਆ ਸਾਰੀ ਗੱਲਬਾਤ। ਕੀ ਕਰਦੇ ਵੀ ਜਲਦੀ ਜਲਦੀ ਉਹ ਚੋਰ ਨੂੰ ਫੜਿਆ ਜਾਵੇ ਵੀ ਜੋ ਸਾਡਾ ਬਣਦਾ ਸਾਨੂੰ ਵਾਪਸ ਕੀਤਾ ਜਾਵੇ।
ਅਹ ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ ਤੇ ਉਹ ਉਹਨਾਂ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣੇ ਮਹੱਲੇ ਦਾ ਲੜਕਾ ਵਿਜੇ ਆ, ਉਹਨੂੰ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਸਾਨੂੰ ਅਠਾਈ ਮੋਬਾਈਲ ਤੇ ਇੱਕ ਸਪੀਕਰ ਜਿਹੜਾ ਰਿਕਵਰ ਹੋਇਆ।
ਕਦੋਂ ਚੋਰੀ ਕੀਤੀ ਸੀ ਔਰ ਬਹੁਤ ਜਲਦੀ ਫੜ ਲਿਆ ਗਿਆ
ਹਾਂਜੀ ਹਾਂਜੀ ਚੋਰੀ ਇਹਨੇ ਰਾਤ ਨੂੰ ਕੀਤੀ ਸੀ ਤੇ ਇਹਨੂੰ ਨੈਕਸਟ ਡੇ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ।
ਹੈ? ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂ ਟੈਕਨੀਕਲ ਕੋਈ?
ਹਾਂਜੀ, ਸੀਸੀਟੀਵੀ ਫੁਟੇਜ ਦਾ ਅਹ, ਅਹ, ਤੇ ਹੋਰ ਵੀ ਜਿਹੜੇ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ, ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ ਹੈ।
ਕੀ ਪੁੱਛਗਿੱਛ ਹੋਈ ਹੈ ਤੇ ਕੀ ਅਹ, ਮੰਨਿਆ ਕਿ ਕਿਉਂ ਚੋਰੀ ਕਰਦਾ ਹੈ? ਪਹਿਲੇ ਵੀ ਕੀਤੀ ਕੋਈ ਚੋਰੀ ਇਹਨੇ?
ਨਹੀਂ, ਪਹਿਲਾਂ ਤਾਂ ਕੋਈ ਐਫ ਆਈ ਆਰ ਦਰਜ ਨਹੀਂ ਹੈਗੀ। ਇਹ ਦੱਸ ਰਿਹਾ ਕਿ ਘਰ ਦੀ ਕੋਈ ਇਹਨੂੰ ਸੀਗੀ, ਕੋਈ ਜ਼ਰੂਰਤ ਸੀਗੀ ਕੋਈ, ਤੇ ਉਹਦੇ ਉਹਦੇ ਕਰਕੇ ਇਹਨੇ ਚੋਰੀ ਕੀਤੀ ਹੈ।
ਕਿੱਦਾਂ ਦੀ ਜ਼ਰੂਰਤ ਦੱਸ ਰਿਹਾ?
ਇਹ ਤੇ ਔਰ ਆਪਣੇ ਉਹਨੇ ਇਹੀ ਦੱਸਿਆ, ਮੇਰੀ ਮਾਂ ਬਿਮਾਰ ਸੀਗੀ ਤੇ
ਕਿੰਨੀ ਏਜ ਹੈ ਲੜਕੇ ਦੀ?
ਲੜਕੇ ਦੀ ਥੋੜੀ ਵੀਹ ਕੁ ਸਾਲ ਦੀ ਹੈ।